ਓ ਦਾਤਾ ਖੁਸ਼ੀਆਂ ਦੇਵੇ ਜਾਂ ਦੁੱਖ ਦੇਵੇ, ਤੂੰ ਹੱਸ ਝੋਲੀ ਵਿੱਚ ਪਾਈ ਜਾ। ਰੋਸੇ ਗਿਲੇ ਛੱਡ ਕੇ ਸਭ ਨਾਲ ਜਿੰਦਗੀ ਤਾਈਂ ਨਿਭਾਈ ਜਾ। ਜੇ ਵੀ ਮਿਲਦਾ, ਜੋ ਵੀ ਮਿਲਦਾ, ਨੀਵਾਂ ਹੋ ਕੇ ਸਭ ਨੂੰ ਗਲ ਨਾਲ ਲਾਈ ਜਾ। ਇਹ ਸੱਜਣ ਵਿਛੜੇ ਫੇਰ ਨਹੀਂ ਮਿਲਦੇ, ਤੂੰ ਪੀਂਘ ਪਿਆਰ ਦੀ ਪਾਈ ਜਾ। ਇੱਥੇ ਆਪਣਿਆਂ ਦੇ ਨਾਲ ਕਾਹਦਾ ਰੌਲਾ, ਉਹ ਮਨ ਨੂੰ ਤੂੰ ਸਮਝਾਈ ਜਾ। ਇੱਥੇ ਰੁੱਖੀ ਸੁੱਖੀ ਜੋ ਵੀ ਮਿਲਦੀ, ਲੈ ਨਾਮ ਪ੍ਰਭੂ ਦਾ ਖਾਈ ਜਾ। ਕੌਣ ਨਾਲ ਖੜੇ, ਕੌਣ ਛੱਡਦਾ ਤੈਨੂੰ, ਇਹ ਦੁਨੀਆ ਨੂੰ ਅਜਮਾਈ ਜਾ। ਇਹ ਜ਼ਿੰਦਗੀ ਮਾਨਾ ਫੇਰ ਨਹੀਂ ਮਿਲਣੀ, ਤੂੰ ਆਪਣਿਆਂ ਨਾਲ ਲੰਘਾਈ ਜਾ। ਇੱਥੇ ਫੇਰ ਘਨੌਰੀ, ਇੱਥੇ ਫੇਰ ਘਨੌਰੀ ਮੁੜ ਨਹੀਂ ਆਉਣਾ, ਨਾ ਐਵੇਂ ਦਿਲ ਤੜਫਾਈ ਜਾ।